Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ ਤੇ ਇੱਕ ਖਬਰ ਸਾਹਮਣੇ ਆ ਰਹੀ ਹੈ। ਦੱਸ ਦਿੰਦੇ ਹਾਂ ਕਿ ਵਾਹਗਾ ਬਾਰਡਰ ਤੇ ਫਸੇ ਟਰੱਕਾਂ ਨੂੰ ਜਿਹੜੀ ਕਿ ਐਂਟਰੀ ਮਿਲ ਚੁੱਕੀ ਹੈ। ਭਾਰਤ ਸਰਕਾਰ ਨੇ ਹਾਲ ਹੀ ਵਿੱਚ ਇੱਕ ਸੌ ਸੱਠ ਅਫਗਾਨ ਟਰੱਕਾਂ ਨੂੰ ਅਟਾਰੀ ਵਾਹਗਾ ਸਰਹੱਦ ਰਾਹੀਂ ਭਾਰਤ ਦੇ ਵਿੱਚ ਦਾਖਲ ਹੋਣ ਦੀ ਇਜਾਜ਼ਤ ਦਿੱਤੀ ਹੈ। ਇਹ ਟਰੱਕ ਸੁੱਕੇ ਮੇਵੇ ਅਤੇ ਹੋਰ ਖੇਤੀਬਾੜੀ ਉਤਪਾਦ ਲੈ ਕੇ ਆਏ ਹਨ ਤੇ ਇਹ ਫੈਸਲਾ ਭਾਰਤ ਦੇ ਵਿਦੇਸ਼ ਮੰਤਰੀ ਨੇ ਲਿਆ ਤੇ ਇਹ ਫੈਸਲਾ ਜੈ ਸ਼ੰਕਰ ਅਤੇ ਅਫਗਾਨਿਸਤਾਨ ਦੇ ਕਾਰਜਕਾਰੀ ਵਿਦੇਸ਼ ਮੰਤਰੀ ਅਮੀਰ ਖਾਨ ਮੁਤਾਕੀ ਵਿਚਕਾਰ ਹੋਈ ਪਹਿਲੀ ਰਾਜਨੀਤਿਕ ਗੱਲਬਾਤ ਤੋਂ ਬਾਅਦ ਲਿਆ ਗਿਆ। ਇਹ ਕਦਮ ਭਾਰਤ ਦੇ ਵੱਲੋਂ ਇੱਕ ਵਿਸ਼ੇਸ਼ ਪਹਿਲਕਦਮੀ ਵਜੋਂ ਦੇਖਿਆ ਜਾ ਰਿਹਾ ਹੈ, ਜੋ ਕਿ ਅਫਗਾਨਿਸਤਾਨ ਨਾਲ ਵਪਾਰਕ ਸੰਬੰਧਾਂ ਨੂੰ ਮੁੜ ਸਥਾਪਿਤ ਕਰਨ ਦੇ ਵੱਲ ਚੁੱਕਿਆ ਗਿਆ ਹੈ ਤੇ ਇੱਕ ਕਦਮ ਹੈ। ਹਾਲਾਂਕਿ ਭਾਰਤ ਨੇ ਅਜੇ ਤੱਕ ਤਾਲਿਬਾਨ ਸ਼ਾਸਨ ਨੂੰ ਰਸਮੀ ਤੌਰ ਤੇ ਮਾਨਤਾ ਨਹੀਂ ਦਿੱਤੀ ਹੈ। ਇਸ ਵੇਲੇ ਭਾਰਤ ਨੇ ਇਸ ਕਦਮ ਨੂੰ ਅਫਗਾਨਿਸਤਾਨ ਨਾਲ ਸੰਬੰਧਾਂ ਪ੍ਰਤੀ ਉਸ ਦੇ ਪਹੁੰਚ ਵਿੱਚ ਇੱਕ ਮਹੱਤਵਪੂਰਨ ਰਾਜਨੀਤਿਕ ਅਤੇ ਕੂਟਨੀਤਿਕ ਵਿਕਾਸ ਦੇ ਵਜੋਂ ਦੇਖਿਆ ਜਾ ਰਿਹਾ ਹੈ, ਜਦੋਂ ਕਿ ਟਰੱਕਾਂ ਨੂੰ ਅਟਾਰੀ ਵਿਖੇ ਏਕੀਕ੍ਰਿਤ ਚੈੱਕ ਪੋਸਟ ਤੇ ਆਪਣਾ ਮਾਲ ਉਤਾਰਨ ਦੀ ਆਗਿਆ, ਸਰਹੱਦ ਪਾਰ ਵਪਾਰ ਦੀ ਵੱਡੇ ਪੱਧਰ ਤੇ ਮੁਅੱਤਲੀ ਅਜੇ ਵੀ ਲਾਗੂ ਹੈ। ਸੂਤਰਾਂ ਦੇ ਅਨੁਸਾਰ ਭਾਰਤ ਪਾਕਿਸਤਾਨ ਸੰਬੰਧਾਂ ਵਿੱਚ ਤਣਾਅ ਕਾਰਨ ਪਾਕਿਸਤਾਨ ਦੇ ਵਿੱਚ ਲਗਭਗ ਇੱਕ ਸੌ ਪੰਜਾਹ ਟਰੱਕ ਫਸੇ ਹੋਏ ਹਨ ਤੇ ਭਾਰਤ ਨੇ ਅਫਗਾਨਿਸਤਾਨ ਦੇ ਵਪਾਰਕ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹਨਾਂ ਟਰੱਕਾਂ ਨੂੰ ਰਾਹਤ ਦਿੱਤੀ ਹੈ। ਅੱਜ ਵੀ ਬਹੁਤ ਸਾਰੇ ਟਰੱਕਾਂ ਦੇ ਭਾਰਤ ਆਉਣ ਦੀ ਉਮੀਦ ਹੈ। ਅਟਾਰੀ ਇਲਾਕੇ ਵਿੱਚ ਰਹਿਣ ਵਾਲੇ ਲੋਕਾਂ ਨੇ ਕਿਹਾ ਕਿ ਜੇਕਰ ਪਾਕਿਸਤਾਨ ਤੋਂ ਟਰੱਕ ਇਸ ਤਰ੍ਹਾਂ ਆਉਂਦੇ ਹਨ ਤਾਂ ਭਾਰਤ ਤੋਂ ਟਰੱਕ ਪਾਕਿਸਤਾਨ ਰਾਹੀਂ ਦੇਸ਼ ਦੇ ਵਿੱਚ ਜਾਂਦੇ ਹਨ, ਤਾਂ ਅਟਾਰੀ ਸਰਹੱਦ ਤੇ ਵਪਾਰ ਵਧੇਗਾ ਅਤੇ ਇਸ ਦੇ ਨਾਲ ਅਟਾਰੀ ਇਲਾਕੇ ਵਿੱਚ ਕੰਮ ਕਰਨ ਵਾਲੇ ਦੁਕਾਨਦਾਰਾਂ ਅਤੇ ਮਜ਼ਦੂਰਾਂ ਨੂੰ ਫਾਇਦਾ ਹੋਵੇਗਾ।
ਇਹ ਵੇਖੋ ਜੀ, ਫਾਇਦਾ ਲੇਬਰ ਨੂੰ ਵਾਧੂ ਹੋ ਜਾਣਾ, ਟਰੱਕ ਵਾਲੇ ਨੂੰ ਫਾਇਦਾ, ਮਤਲਬ ਜਿੰਨੇ ਵੀ ਇੱਥੇ ਰਹਿਣ ਵਾਲੇ ਸਾਰਿਆਂ ਨੂੰ ਫਾਇਦਾ ਹੀ ਫਾਇਦਾ।
ਹੂੰ। ਹੂੰ।
ਹਾਂਜੀ।
ਲੱਗਦਾ ਕਿ ਜਦੋਂ ਦਾ ਬਾਰਡਰ ਬੰਦ ਹੋਇਆ, ਨੁਕਸਾਨ ਬਹੁਤ ਹੋਇਆ।
ਬਹੁਤ ਨੁਕਸਾਨ ਜੀ। ਆ ਵੇਖ ਲਓ ਵਿਹਲੇ ਤੁਹਾਡੇ ਸਾਹਮਣੇ ਸਭ ਬੈਠੇ ਢਾਬਿਆਂ ਵਾਲੇ ਵਿਚਾਰੇ।
ਹੂੰ। ਕਾਰੋਬਾਰ ਬੰਦ ਹੋ ਗਿਆ ਜੀ?
ਕਾਰੋਬਾਰ ਬਿਲਕੁਲ ਬੰਦ ਹੈ ਜੀ। ਇਹੋ ਕਾਰੋਬਾਰ ਹੈਗਾ ਸਾਡਾ ਇੱਥੇ, ਇਹੋ ਬੰਦ ਹੋਇਆ ਬਾਰਡਰ ਦਾ ਸਾਰੇ ਵੇਖੋ।
ਹੂੰ। ਕਿਹੜੇ ਕਿਹੜਾ ਕਿੱਤਾ ਇੱਥੋਂ ਚੱਲਦਾ ਜੀ? ਕਿਹੜੇ ਕਿਹੜੇ ਕੰਮ ਚੱਲਦੇ ਆ?
ਇੱਥੋਂ ਸਾਹਿਬ ਜੀ ਟੋਪੀਆਂ ਟਾਪੀਆਂ ਵੇਚਦੇ ਲੋਕ, ਕੋਈ ਪਾਣੀ ਵੇਚਦਾ, ਕੋਈ ਚਾਹ ਲਾਉਂਦਾ, ਕੋਈ ਉਹ ਵੇਖੋ ਦੂਜਾ ਲਾਉਂਦਾ ਸਮਾਨ, ਖਾਣ ਪੀਣ ਦਾ ਸਮਾਨ, ਬਰਗਰ ਟਿੱਕੀਆਂ ਵਗੈਰਾ, ਇਹ ਉਹ ਵੀ ਮਾੜੇ ਮੋਟੇ ਸਮਾਨ ਵੇਚਦੇ।
ਹੂੰ। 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 ਉਹ ਸਾਰਾ ਖਤਮ ਹੋ ਗਿਆ?
ਹਾਂਜੀ, ਬਿਲਕੁਲ ਬਿਲਕੁਲ ਬੰਦ ਹੈ।
ਪਰੇਡ ਕਰਕੇ ਬੰਦ ਹੋ ਗਿਆ ਜੀ?
ਹਾਂਜੀ।
ਤੇ ਜਿਹੜੇ ਅੱਜ ਟਰੱਕ ਆ ਰਹੇ ਨੇ, ਕਿੰਨੀ ਰਾਹਤ ਭਰੀ Punjab ਵਾਸਤੇ ਖਬਰ ਹੈ?
ਇਹ ਜੀ ਵਧੀਆ ਖਬਰ ਹੈ। ਜਿੰਨੇ ਵੀ ਹੋਣਗੇ ਬੰਦੇ, ਕੋਈ ਰੁਜ਼ਗਾਰ ਪੈਦਾ ਉਹਨਾਂ ਨੂੰ ਵਿਚਾਰੇ ਦਾ ਤੇ ਸਰ
ਲੱਗਦਾ ਜਿਹੜੇ ਕੁਲੀ ਵਿਹਲੇ ਬੈਠੇ ਨੇ, ਉਹਨਾਂ ਦਾ ਕੰਮ ਵੀ ਚੱਲੂਗਾ?
ਉਹਨਾਂ ਦਾ ਚਲੋ ਜੀ।
ਕੀ ਅਪੀਲ ਕੀ ਸਰਕਾਰਾਂ ਨੂੰ ਦੋਨਾਂ ਨੂੰ ਕਰਨਾ ਚਾਹੋਗੇ ਤੁਸੀਂ?
ਸਰਕਾਰਾਂ ਨੂੰ ਇਹੋ ਆਖਦੇ, ਸਰਕਾਰਾਂ ਸਾਡਾ ਸਹਿਯੋਗ ਦੇਣ, ਵਧੀਆ ਚਲਾਉਣ ਵਪਾਰ ਤੇ ਵਧੀਆ।
ਕੰਮ ਨਹੀਂ ਬੰਦ ਹੋਣੇ ਚਾਹੀਦੇ?
ਕੰਮ ਨਹੀਂ ਬੰਦ ਹੋਣਾ ਚਾਹੀਦਾ ਜੀ।
ਤੇ ਲੱਗਦਾ ਕਿ ਜਿਹੜੇ ਟਰੱਕ ਆ ਰਹੇ ਨੇ, ਜੇ ਫਰੂਟ ਵਗੈਰਾ ਜਗ੍ਹਾ ਜਗ੍ਹਾ ਪਹੁੰਚੂਗਾ, ਉਹ ਵੀ ਲੇਬਰ ਵਧੂਗੀ?
ਹਾਂਜੀ ਹਾਂਜੀ। ਹਾਂ, ਜੋ ਵੀ ਲੇਬਰ ਵਧੂਗੀ, ਜਿੱਥੇ ਜਿੱਥੇ ਜਾਊ ਸਭ ਮਜ਼ਦੂਰੀ ਵਧੂ।
ਤਾਂ ਪਰੇਡ ਵਾਸਤੇ ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ?
ਪਰੇਡ ਚਾਲੂ ਹੈ ਜੀ ਉਹ।
ਚਾਲੂ ਹੋਣੀ ਚਾਹੀਦੀ ਹੈ?
ਹੋਣੀ ਚਾਹੀਦੀ, ਹੋ ਗਈ ਚਾਲੂ ਜੀ। ਹਾਂ।